ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਸਾਰੇ ਜਾਣੇ ਵਧੀਆ ਠੀਕ ਠਾਕ ਹੋਵੋਗੇ। ਕੱਲ ਨੂੰ ਜਾਣਾ ਜੀ ਪਿੰਡ ਮਾੜੀ।
ਹਾਂਜੀ।
ਮੈਂ ਆਪਦੇ ਪਿੰਡ ਜਾ ਰਹੀ ਹਾਂ ਲੱਕੜੀ ਲੈ ਕੇ, ਵੀਰੇ ਦੇ ਲੱਕੜੀ ਬੰਨਣ, ਤੇ ਮੇਰੇ ਭਤੀਜੇ ਦਾ ਸਿਆਣਾ ਸੀ ਸੂਟ ਤੇ ਪਲਾਜੋ ਬਣ ਗਿਆ ਹੁਣ, ਤੇ ਕਮੀਜ਼ ਸਿਉਈ ਜਾਂਦੀ ਆ, ਥੋੜਾ ਜਿਹਾ ਕੰਮ ਰਹਿ ਗਿਆ। ਅੱਜ ਗੁਰਪਿਆਰ ਨੂੰ ਲਾਇਆ ਆਟਾ ਗੁੰਨਣ, ਮੈਂ ਕਿਹਾ ਮੈਂ ਨਾ ਹੋ ਗਈ ਲੇਟ ਅੱਜ, ਚਲੋ ਆਟਾ ਗੁੰਨ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਮੰਜੇ ਤੇ ਨਹੀਂ ਖਿਲਾਰਨਾ ਪੁੱਤ, ਥੱਲੇ ਬਹਿ ਕੇ ਗੁੰਨ ਲੈ,
ਥੱਲੇ ਬਹਿ ਕੇ ਗੁੰਨੀ ਦਾ ਹੁੰਦਾ ਆਟਾ, ਮੰਜੇ ਤੇ ਬਹਿ ਕੇ ਕੌਣ ਆਟਾ ਗੁੰਨਦਾ?
ਥੱਲੇ ਬਹਿ ਕੇ ਗੁੰਨੋ।
ਗੁਰਪਿਆਰ ਕੌਰ।
ਲੈ ਤੇ ਗੁਰਪਿਆਰ ਜੇ ਆਟਾ ਨਾ ਨਾ ਗੁੰਨਿਆ ਗਿਆ, ਪੈਣਗੀਆਂ ਬਹੁਤ ਤੇਰੇ।
ਆਏ ਤਾਂ ਜ਼ੋਰ ਹੀ ਨਹੀਂ ਪੈਣਾ, ਮੁੱਕੀ ਕਿਵੇਂ ਦੇਂਗੀ?
ਮੁੱਕੀ ਤਾਂ ਥੱਲੇ ਬਹਿ ਕੇ ਦਊਂਗੀ।
ਲਓ ਜੀ, ਤੁਸੀਂ ਪਹਿਲੀ ਵਾਰ ਹੀ ਸੁਣਿਆ ਹੋਊਗਾ ਵੀ ਇਹਨਾਂ ਨੇ ਆਟਾ ਹੁਣ ਮੰਜੇ ਤੇ ਬਹਿ ਕੇ ਗੁੰਨਣ ਦਾ ਰਿਵਾਜ ਆ ਗਿਆ। ਇਹ ਨੰਨੂ ਵੱਲੋਂ ਸ਼ੁਰੂ ਕੀਤਾ ਗਿਆ। ਵੈਸੇ ਹੈ ਤਾਂ ਥੱਲੇ ਹੀ ਹੈ ਤੇ ਪਰ ਹੁਣ ਆਟਾ ਖਰਾਬ ਹੋ ਜਾਊਗਾ ਥੋੜ੍ਹਾ ਜਿਹਾ।
ਨੰਨੂ ਥੱਲੇ ਬਹਿ ਕੇ ਗੁੰਨ ਲਾ।
ਇੰਨਾ
ਓਏ ਨੰਨੂ, ਨੰਨੂ ਨੰਨੂ ਥੱਲੇ ਲੈ ਜਾ ਪੁੱਤ,
ਹਾਂ ਗੰਦੇ
ਉਹ ਮਾਂ ਉਹਦੀ ਮਾਤਾ ਰੌਲਾ ਪਾਈ ਜਾਂਦੀ, ਥੱਲੇ ਲੈ ਜਾ, ਥੱਲੇ ਲੈ ਜਾ।
ਇੱਥੇ ਬਹਿ ਜਾ, ਇੱਧਰ ਥੱਲੇ, ਥੱਲੇ ਲੈ ਜਾ,
ਇਹ ਸੁਣਦੇ ਹੀ ਨਹੀਂ, ਥੱਲੇ ਲੈ ਜਾ। ਵਾਹ,
ਥੱਲੇ ਨਾ ਕਿਵੇਂ ਕੋਈ ਜਾਂਦਾ।
ਪਾਣੀ ਵੀ ਥੱਲੇ ਲੈ ਜਾਓ।
ਥੱਲੇ ਲੈ ਜਾ, ਥੱਲੇ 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 ਥੱਲੇ। ਲੈ ਵੀ ਨਾਪੇ ਤੁਰਿਆ ਕੇ ਕਿੰਨਾ ਟਾਈਮ ਲੱਗੂਗਾ ਬਈ?
ਮੈਨੂੰ ਤਾਂ ਲੱਗਦਾ ਅੱਜ ਅੱਠ ਵੱਜਣਗੇ ਰੋਟੀਆਂ ਬਣਾਉਂਦੇ।
ਆਪਾਂ ਤਾਂ ਸੌ ਜਾਣਾ, ਆਪਾਂ ਨੂੰ ਤਾਂ ਨੀਂਦ ਆਈ ਜਾਂਦੀ ਆ। ਆਪਾਂ ਤਾਂ ਪਹਿਲਾਂ ਸੌ ਜਾਣਾ। ਤੂੰ ਰੌਲਾ ਪਾਈ ਜਾਂਦਾ ਓਏ।
ਆਪਾਂ ਤਾਂ ਨਹੀਂ ਖਾਣੀ ਰੋਟੀ।
ਆਪਾਂ ਤਾਂ ਪਹਿਲਾਂ ਹੀ ਨਹੀਂ ਖਾਣੀ ਬਾਈ ਓਏ।
ਆਪਾਂ ਵੀ ਨਹੀਂ,
ਫਿਰ ਆਟਾ ਆਟਾ ਕਾਹਦੇ ਲਈ ਗੁੰਨੀ ਜਾਂਦੇ ਹੋ?
ਆਪਾਂ ਨੇ ਆਪਾਂ ਨੇ ਖਾਣੀ ਵੀ ਓਏ।
ਆਪਾਂ ਨਹੀਂ ਖਾਣੀ ਵੀ।
ਆਪਾਂ ਪਹਿਲਾਂ ਦਾ ਤਾਂ ਖਾਣੀ ਨਹੀਂ।
ਖਾਣੀ?
ਆ ਵੀ ਨਾ।
ਅੱਛਾ, ਜੇ ਨਹੀਂ ਖਾਣੀ ਸੀ ਬੱਚਿਆਂ ਨੇ ਤੇ ਫਿਰ ਤੁਸੀਂ ਆਟਾ ਨਾ ਗੁੰਨਦੇ।
ਤੇ ਛੱਡ ਕੇ ਨੰਨੂ ਰਹਿਣ ਦੇ, ਛੱਡ ਪਰੇ। ਵਧੀਆ ਤਾਜ਼ੀ ਜੀ ਚਾਹ ਬਣਾ ਲਓ, ਵਧੀਆ ਤਾਜ਼ੀ ਤਾਜ਼ੀ ਚਾਹ ਬਣਾ ਲਓ।
ਗੁੰਨੂਗੀ ਮੈਂ, ਗੁੰਨੂਗੀ।
ਕਿਲੋ ਦੁੱਧ ਮਿਲਣਾ, ਅੱਧਾ ਕਿਲੋ ਠੋਕੋ, ਕੱਲ੍ਹ ਨੂੰ ਆ ਕੇ ਸ਼ਾਮ ਨੂੰ ਲੈਣਾ।
ਕੋਈ ਨਾ ਜੀ। ਆਈ ਮੰਮੀ।
ਹਾਂ।
ਵਧੀਆ।
ਅਜੇ ਦੁੱਧ ਵੀ ਨਹੀਂ ਆਇਆ, ਦੁੱਧ ਨਹੀਂ ਲੈ ਕੇ ਆਏ।
ਆਟਾ ਖਰਾਬ ਕਰੀ ਜਾਂਦਾ ਡੈਡੀ। ਆ ਵੇਖ ਲੈ ਕਿੰਨਾ ਸਾਰਾ ਆਟਾ ਲੱਭ ਭਰ ਕੇ ਲੈ ਗਿਆ, ਖਰਾਬ ਕਰੀ ਜਾਂਦਾ।
ਓਹੋ
ਹਾਂ ਮਣੀ, ਆ ਆਟਾ ਇਹ ਨਹੀਂ ਕਰਨਾ, ਰੱਖ ਵਿੱਚ ਹੀ।
ਓਹੋ, ਨਾਨੋ ਕਿਸੇ ਨੇ ਨਹੀਂ ਖਾਣੀਆਂ।
ਰਹਿਣ ਤੋਂ ਗੰਦੇ ਹੱਥ ਲਾ ਕੇ ਵੀ ਮੈਂ ਨਹੀਂ ਗੰਦਾ ਚ ਰੱਖਣੇ।
ਇਹਨੂੰ ਰੱਖਿਆ, ਰੱਖ ਇਹਨੂੰ, ਫਰਿੱਜ ਚ ਰੱਖ ਦੇ, ਫਰਿੱਜ ਚ ਰੱਖ ਦੇ ਇਹਨੂੰ।
ਰੱਖ ਮਨਵੀਰ।
ਉਹਨੂੰ ਤਾਂ ਉਹਨੂੰ ਉਹਨੂੰ ਕਹਤਾ ਨਾ ਗੰਦੇ ਹੱਥ ਲਾਣਾ।
ਬਾਹਰ ਪਾਇਆ ਫਿਰ ਉਹ ਚਿੜੀਆਂ ਲੈ ਖਾ ਜਾਣਗੀਆਂ, ਕੰਧ ਤੇ ਪਾਇਆ।
ਤੂੰ ਇਹਨਾਂ ਲਈ ਖੜਨਾ, ਤੇਰਾ ਉਹ ਹੀ ਦੋ ਘੰਟੇ ਗਾਂਹ ਵਧਣੇ ਆ। ਤੂੰ ਅੱਠ ਵਜੇ ਦਾ ਟਾਈਮ ਤਾਂ ਦੇਈ ਜਾਂਦੀ, ਮੈਨੂੰ ਪਤਾ ਗਿਆਰਾਂ ਵੱਜਣੇ ਤੈਨੂੰ। ਗਰੰਟੀ ਹੈ ਚੀਜ਼ ਦੀ।
ਬਸ ਆਪਾਂ ਸੁਬਾਹ ਸੁਬਾਹ ਤਿਆਰ ਹੋ ਕੇ ਤੁਰ ਹੀ ਪੈਣਾ, ਰੋਟੀਆਂ ਉੱਥੇ ਜਾ ਕੇ ਖਾਵਾਂਗੇ।
ਅਗਲੇ ਡਾਂਗਾ ਚੱਕ ਲੈਣ ਅੱਗੋਂ। ਨਾ ਬਈ ਰੋਟੀ ਰਾਟੀ ਕਹਿ ਨਹੀਂ ਤੇਰੀ। ਫੇਰ ਕੀ ਹੱਲ ਹੋਊਗਾ?
ਹੈਂ?
ਕਿਉਂ ਕਿਉਂ ਵੀ ਨੰਨੂ, ਐਵੇਂ ਹੋਊਗੀ?
ਇੱਧਰ ਕਰੀ।
ਕਿੰਨੀਆਂ ਰੋਟੀਆਂ ਖਾਣੀਆਂ ਤੂੰ? ਕੋਈ ਪਤਾ ਨਹੀਂ।
ਨਹੀਂ ਨਹੀਂ, ਡਾਂਗਾ ਤਾਂ ਕਾਹਦੀਆਂ ਚੱਕਣੀਆਂ। ਅਚਾਨਕ ਹੀ ਫੋਨ ਆ ਗਿਆ, ਨਹੀਂ ਤਾਂ ਆਪਾਂ ਜਾਣ ਦਾ ਹਜੇ ਕੋਈ ਪਤਾ ਨਹੀਂ ਸੀਗਾ ਵੀ ਜਾਈਏ ਕਿ ਨਾ ਜਾਈਏ।
ਚਲੋ ਕਿਹੜਾ ਕੱਢੋ ਉਹਦਾ। ਤੇ ਮੈਂ ਤਾਂ ਨਾ ਜਵਾਕ ਹੈਗੇ ਨਾਲ ਸਕੂਟਰੀ ਲੈ ਜਾ। ਇੱਥੋਂ ਇੱਥੋਂ ਬਾਹਰ ਬਾਹਰ ਦੀ ਜਾ ਵੜੋ, ਸ਼ਹਿਰ ਚ ਨਾ ਜਾਇਓ। ਸੱਚ ਵੀ ਤੂੰ ਵਾਰੀ ਲੱਖੜ ਵੱਲ ਜਾਣੀਆਂ ਸਦਿਆਂ ਤੁਰਨਾ ਤੇ ਉਦੋਂ ਤੈਨੂੰ ਲੱਖੜਾ ਕਿੱਧਰੋਂ ਮਿਲ ਜੂ ਬਈ?
ਤੇ ਹੁਣ ਹੈਂ?
ਬਾਗੇ ਪੁਰਾਣਾ।
ਉਦੋਂ ਲੱ ਉਦੋਂ ਤਾਂ ਜਾ ਜੇ ਤਾਂ ਘੱਟੋ ਘੱਟ ਨੌ ਵਜੇ ਉਹਨਾਂ ਨੇ ਧੂਪ ਬੱਤੀ ਲਾਉਣੀ ਆ।
ਬਾਹਰ ਬੂਹੇ ਖੜਕਾ ਦਿਆਂਗੇ ਵੀ ਖੋਲੋ ਭਾਈ।
ਮੈਂ ਤਾਂ ਪਹਿਲੀ ਵਾਰ ਸੁਣਿਆ ਲੱਕੜੀ, ਲੱਕੜੀ ਹਨਾ ਮੰਮੀ ਲੈ ਕੇ ਆਉਂਦੀ ਹੁੰਦੀ ਆ।
ਹਮ, ਅੱਛਾ।
ਜਾਂ ਲੀੜੇ ਨਾ ਆਉਂਦੇ ਤਾਂ ਤੈਨੂੰ ਮੈਂ ਇੱਥੇ ਲੈ ਜਾਂਦਾ ਜੈਬ ਨਾਲੇ, ਉੱਥੋਂ ਲੈ ਆਉਂਦੇ।
ਹਾਂ ਹਾਂ।
ਸਾਰਾ ਸਮਾਨ ਇੱਥੋਂ ਲੈ ਕੇ ਪਾਲਦੇ ਤੇ ਸਿੱਧੇ ਲੰਘ ਜਾਂਦੇ। ਕੋਈ ਨਹੀਂ ਸਿਉਲਾ, ਇਦੋਂ ਛੇਤੀ ਸਿਉਲਾ, ਭਾਵੇਂ ਆਪਾਂ ਨੂੰ ਹਨੇਰਾ ਹੋ ਜਾਏ, ਆਪਾਂ ਸਕੂਟਰੀ ਤੇ ਜਾਣਾ।
ਅੱਛਾ।
ਤੇ ਇੱਥੇ ਤੈਨੂੰ ਨਾਲੇ ਡੱਬਾ ਦਵਾ ਲਿਆਉ, ਨਾਲੇ ਲੱਖੜੀਆਂ ਦਵਾ ਲਿਆਉ।
ਬਾਗੀ ਵਾਲਿਆਂ।
ਆ ਜਾਏ ਨਾਲੇ ਬਾਘੇ ਵਾਲੇ ਕਾ
ਹੂੰ।
ਹੋਟਲ ਚੋਂ ਤੈਨੂੰ ਮੈਂ ਡੱਬਾ ਦਵਾ ਦੇਣਾ ਤੇ ਦੁਕਾਨ ਤੋਂ ਤੈਨੂੰ ਸਾਹਮਣੇ ਲੱਖੜੀਆਂ ਦਵਾ ਦੇਣੀਆਂ। ਓਏ ਆ ਵੇਖ ਲਾ, ਆ ਤਿਆਰ ਹੋ ਕੇ ਪੈ ਜਾਓ।
ਤਿਆਰ ਹੋ ਜਾ।
ਉਹ ਛੋਰਾ, ਲੀੜੇ ਲੂੜੇ ਪਾ ਕੇ ਪੈ ਜਾਓ ਪੁੱਤ, ਕੱਲ ਨੂੰ ਨਾਨਕੀ ਜਾਣਾ।
ਤਿਆਰ ਹੋ ਕੇ ਤਿਆਰ ਉੱਠ ਕੇ ਜਾ ਵੜਾਂਗੇ।
ਵਧੀਆ।
ਪਾਣੀ ਤਿਆਰ ਹੋ ਕੇ ਪੈ ਜਾਓ।
ਮੈਨੂੰ ਤਾਂ ਇਹ ਯਕੀਨ ਨਹੀਂ ਵੀ ਤੇਰੀ ਮਾਂ ਰਾਤ ਨੂੰ ਬਾਰਾਂ ਵਜੇ ਕਹਿ ਦੇਵੇ ਚਲੋ ਚੱਲੀਏ। ਆਹੋ ਤਿਆਰ ਹੋ ਜਾਓ ਪੁੱਤ, ਸਾਰੇ ਜਣੇ ਤਿਆਰ ਹੋ ਜਾਓ।
ਹੁਣੇ ਨਹਾ ਲਓ।
ਹੋਰ
ਹੁਣ ਤਾਂ ਨਾ ਕੀ ਫਾਇਦਾ ਹੋਣਾ, ਸੈਂਟ ਲਾ ਕੇ ਜਾਵਾਂਗੇ।
ਆ ਕਿੱਥੇ ਚੱਲਾ ਸਰ?
ਆਹੋ ਸੈਂਟ ਲਾ ਕੇ ਪੈ ਜਾਓ, ਕੱਲ ਨੂੰ ਤੁਰਨਾ। ਪਹਿਲਾਂ ਤਿਆਰੀਆਂ ਖਿੱਚ ਕੇ ਆਉਣ ਤਾਂ ਫੇਰ ਹੀ ਆ। ਆਹ ਹੁਣ ਸੈਂਟ ਸੁੰਟ ਮਣ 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 ਥੱਪ ਲਓ। ਮਨਵੀਰੇ ਤਾਂ ਗਿਆ।
ਮੈਂ ਤਾਂ ਸੋਚਿਆ ਮਨਵੀਰ ਨੂੰ ਭਾਂਡੇ ਧੋਣ ਲਾਵਾਂ।
ਆਹ ਕਿਉਂ, ਕੀ ਗੱਲ, ਮੁੰਡੇ ਨੇ ਨਾਨਕੀ ਨਹੀਂ ਜਾਣਾ ਤੇ ਤੂੰ ਭਾਂਡੇ ਧਵਾਵੇਂ, ਤੈਨੂੰ ਸ਼ਰਮ ਨਾ ਆਊਗੀ? ਹੈਂ?
ਨਾ, ਮੁੰਡੇ ਵੀ ਤਾਂ ਕੰਮ ਕਰਦੇ ਆ।
ਮੁੰਡੇ ਕੰਮ ਨਹੀਂ ਨਾ ਕਰਦੇ, ਜਿਹੜਾ ਭਾਂਡੇ ਵਾਲਾ ਕੰਮ ਉਹ ਆਹ ਕਰੂਗੀ।
ਇਹ ਆਟਾ ਬੰਨ੍ਹਦੀ ਆ ਹੁਣ।
ਇਹ ਆਟਾ ਇਹਨੇ ਕਾ ਹੱਕ ਬਣਦਾ ਇਹਦਾ, ਕਿਉਂ ਨਹੀਂ ਗੁੰਨਣਾ ਇਹਨੇ? ਜੇ ਹੋਰ ਨਾ ਸਿੱਖੂਗੀ ਤਾਂ ਸਿੱਖੂ ਕਦੋਂ ਇਹ? ਵਧੀਆ ਪੁੱਤ, ਇਹ ਕੰਮ ਕਰਿਆ ਕਰ। ਹੁਣ ਜਿਵੇਂ ਤੇਰੀ ਮਾਂ ਬੀਜੀ ਹੈ ਤੇ ਹੁਣ ਕਿੰਨਾ ਔਖਾ ਉਹਨੂੰ, ਹੁਣ ਐਂ ਲੱਗਦਾ ਉਹਨੂੰ ਵੀ ਦਵਾ ਦਾ ਫਟਾਫਟ ਤਵਾ ਤਵ ਸੁੱਤਾ ਜਾਵੇ ਕਿਤੇ ਮੈਨੂੰ ਅੜਚ
ਹਜੇ ਕੱਪੜੇ ਪ੍ਰੈਸ ਕਰਕੇ ਰੱਖਣੇ ਆ।
ਲਾ। ਕੰਮ ਵਾਲੇ ਵਿੱਢੇ ਆ।
ਕੀਤਾ ਕੁਛ ਵੀ ਨਹੀਂ।
ਆਹੋ, ਚਾਅ ਹੁੰਦਾ ਨੰਨੂ ਪੁੱਤ, ਚਾਅ ਹੁੰਦਾ। ਇਹ ਨਾ ਦਿਨੇ ਮੈਂ ਇਹਨੂੰ ਪੁੱਛਿਆ, ਮੈਂ ਨੰਨੂ ਇਹਨੂੰ ਦਿਨੇ ਨਾ ਗੱਲ ਕੀਤੀ ਇਹਦੇ ਕੋਲੇ, ਮੈਂ ਕਿਹਾ ਵੀ ਕੀ ਪਲੇਨ ਹੈ, ਤੇ ਤੜਕੇ ਵੀ ਮੈਂ ਪੁੱਛਿਆ ਕੀ ਪਲੇਨ ਹੈ, ਆਂਦੀ ਵੀ ਕੋਈ ਪਲੇਨ ਨਹੀਂ ਆਪਣਾ। ਮੈਂ ਕਿਹਾ ਵੀ ਠੀਕ ਹੈ।
ਜਦੋਂ ਅਗਲੇ ਦਾ ਕੋਈ ਆਇਆ ਹੀ ਨਹੀਂ ਸੀ ਪਤਾ।
ਮੈਂ ਕੈਂਸਲ ਕਰਤਾ। ਇੱਕ ਕੁ ਵਜੇ ਫੋਨ ਆ ਗਿਆ, ਆਂਦੇ ਤੁਸੀਂ ਜਾਣਾ ਆਉਣਾ। ਮੈਂ ਕਿਹਾ ਵੀ ਆਹ ਵੇਖ ਲਓ ਕਿੱਥੋਂ ਕੱਚ ਕੱਛ 'ਚ ਮੂਲੀ ਕੱਢ ਮਾਰੀ ਇਹਨਾਂ ਨੇ। ਮੈਂ ਚੱਲ ਵੜਾਂਗੇ ਭਾਈ।
ਨਹੀਂ, ਫੋਨ ਆਉਣ ਤੇ ਸੀਗਾ ਵੀ ਉਹਨੂੰ ਵੀ ਦੱਸਣਾ ਸੀ ਨਾ ਹਜੇ।
ਚਲੋ ਹੁਣ ਤੂੰ ਇਹ ਵਿਚਾਰ ਕਰ ਵੀ ਕ- ਕਰਨਾ ਕੀ ਆ ਕੱਲ੍ਹ ਨੂੰ, ਵੀ ਕਿੱਥੋਂ ਲੈਣਾ ਸਮਾਨ, ਇਹ ਵਿਚਾਰ ਕਰ। ਜਾਣਾ ਤਾਂ ਹੁਣ ਪੱਕਾ ਹੀ ਬਣਨਾ।
ਹੁਣੇ ਲੈ ਆਈਏ।
ਹਾਂ ਚਲੋ, ਨਾਲੇ ਤੇਲ ਪਵਾ ਲਿਆਵਾਂਗੇ
ਕਿੱਥੋਂ?
ਇੱਥੋਂ ਕੋਰੇ ਵਾਲਿਓ।
ਹੈਂ? ਇੱਧਰ?
ਆਹੋ, ਤੇ ਹੋਵੇਗਾ ਜਿਹੜੇ ਲੀੜੇ ਸਿਉਂਦੇ ਸੀ ਉਹਨਾਂ ਦੀ ਦੁਕਾਨ ਨਹੀਂ ਵੱਡੀ ਸਾਹਮਣੇ, ਉਹ ਜਿਹੜੇ ਆਪਣੇ ਕੋਰੇ ਵਾਲੇ ਲੀੜੇ ਵੇਚਣ ਆਉਂਦੇ ਹੁੰਦੇ ਸੀ।
ਇੱਧਰ ਨੂੰ ਕਿੱਥੇ ਹੋਣਗੀਆਂ? ਅੱਛਾ, ਉਹਨਾਂ ਨੇ ਵੱਡੀ ਦੁਕਾਨ ਲਾਈਆਂ ਹੋਣਗੀਆਂ, ਲਾਈਆਂ ਹੋਣਗੀਆਂ ਹਨਾ ਉਹਨਾਂ ਨੇ।
ਤੇ ਹੋਰ ਵੇਖ ਬਾਹਰ ਚ ਹੋਰ
ਬੱਚੇ ਕਿੱਥੇ ਛੱਡ ਕੇ ਜਾਵਾਂਗੇ?
ਬੱਚੇ ਨਾਲ ਲੈ ਚੱਲੀ, ਬੱਚੇ ਛੱਡਣੇ ਕਿੱਥੇ, ਮੁੜ ਤਾਂ ਆਪਾਂ ਦਸਾਂ ਮਿੰਟਾਂ ਚ ਆਉਣਾ।
ਬੱਚੇ ਨਾ ਖਰੀਦਣ ਨਹੀਂ ਦਿੰਦੇ, ਆਹ ਲੈਣਾ, ਉਹ ਲੈਣਾ, ਆਹ ਲੈਣਾ।
ਤੇ ਇਹ ਤਾਂ ਕੱਲ੍ਹ ਚੱਲ ਠੀਕ ਆ, ਅੱਜ ਤੂੰ ਬੱਚੇ ਛੱਡ ਦੇਂਗੀ ਤੇ ਕੱਲ੍ਹ ਅਕਸਰ ਬੱਚੇ ਨਾਲ ਹੀ ਹੋਣੇ ਆ। ਕੱਲ੍ਹ ਨੂੰ ਕਿਹੜੇ ਭੜੋਲੇ ਚ ਪਾਏਂਗੀ ਬੱਚਿਆਂ ਨੂੰ? ਇਹ ਤਾਂ ਜਿੱਧਰ ਜਾਏਂਗੇ ਉਹ ਨਾਲ ਜਾਣਗੇ। ਹਾਂ, ਇਹਨਾਂ ਨੂੰ ਇੰਨਾ ਵਿੱਚੋਂ ਉਹਨੂੰ ਕਹੇ ਬਾਈ ਆਹ ਸਿੰਪਲ ਲਿਆ ਦੇ ਸਾਨੂੰ, ਤੂੰ ਬਾਹਲਾ ਟਾਈਮ ਨਾ ਨਾ ਲਾਈ ਪਸੰਦ ਕਰਨ ਲੱਗੀ। ਉਹਨੂੰ ਕਹ ਬਾਈ ਇੰਨਾ ਇੰਨੇ ਦੀਆਂ ਦੇ ਦੇ।
ਡੈਡੀ ਦੋ ਮਿੰਟ ਬਾਅਦ, ਡੈਡੀ ਦੋ ਮਿੰਟ ਬਾਅਦ ਆ ਏਦਾਂ ਸੋਚ ਸੂਚ ਕੇ ਕੰਧ ਵੱਲ ਨੂੰ ਝਾਕ ਝੂਕ ਕੇ ਕਹਿੰਦੇ ਨੇ ਚੱਲ ਕੈਂਸਲ ਕਰ ਦਿੰਦੇ ਆ।
ਇਹਦਾ ਕੋਈ ਪਤਾ ਨਹੀਂ, ਇਹਦਾ ਕੋਈ ਪਤਾ ਨਹੀਂ, ਕੋਈ ਪਤਾ ਨਹੀਂ।
ਇਹ ਬਾਤ ਨਹੀਂ।
ਇਹ ਤਾਂ ਜਿਵੇਂ ਸਾਉਣ ਦੇ ਬੱਦਲ ਵਾਂਗੂ ਨਾ ਹਨੇਰੀ ਨਾਲ ਬੱਦਲ ਚੱਕ ਕੇ ਗਾਂਹ ਲੈ ਗਏ, ਉਹ ਗੱਲ ਆ। ਨਹੀਂ ਨਹੀਂ ਜਾਣਾ ਨੰਨੂ, ਇੰਨੇ ਤੇਜ਼ੀ ਕੀਤੀ ਕੁੜੇ ਲੈ। ਉਧਰ ਮਸ਼ੀਨ ਕਾ ਕਿੰਨੀ ਘਸੀ ਜਾਂਦੀ ਹੈ, ਉਹਦਾ ਹਾਲ ਪੁੱਛ ਕੇ ਵੇਖ ਕੀ ਹੈ ਵੀ ਸ਼ਵਾ ਦਾ ਬੜੇ ਬੜੇ ਕੰਮ ਤੇ ਮੈਂ ਵੀ ਫ੍ਰੀ ਹੋਵਾਂ। ਤੇ ਜ਼ਬਾਨ ਜੇ ਤੇਰੇ ਚਿੱਤ 'ਚ ਕੱਲ੍ਹ ਨੂੰ ਬਾਗ ਵਾਲੇ ਤੜਕੇ ਲਏਂਗੀ, ਉਹ ਨਹੀਂ ਤੈਨੂੰ ਮਿਲਣਾ।
ਚੱਲ ਹੁਣ ਲੈ ਆਉਣੇ ਆ, ਹੁਣ ਹਨੇਰਾ ਕਿੰਨਾ ਕੁ ਹੋ ਜਾਊਗਾ।
ਹਾਂ, ਹਨੇਰੇ ਹੋਣ ਨੂੰ ਜਾਣਾ ਤਾਂ ਇੱਥੇ ਹੈ।
ਹੂੰ।
ਲੱਕੜੀਆਂ ਮਿਲ ਜਾਣਗੀਆਂ
ਉਹ ਤਾਂ ਕੱਲ ਦੀ ਦੁਕਾਨ ਤੋਂ ਵੀ ਮਿਲ ਜਾਂਦੀਆਂ ਆਪਣੇ।
ਤੇ ਜਾਂਦੇ ਹੋਏ ਇੱਥੋਂ ਲੰਗਿਆਂ ਨੂੰ ਡੱਬਾ ਲੈ ਲਾਂਗੇ, ਗੱਲ ਮੁੱਕੀ। ਤੇ ਸਿੱਧੇ ਚੜ੍ਹ ਜਾਂਗੇ ਰੋਡੇ ਵੈਰੋ ਕੇ ਤੇ ਸਿੱਧਾ ਮਾੜੀ। ਫਿਰ ਆਪਾਂ ਬਾਗੇ ਵਾਲੇ ਕਿ ਲੈਣ ਜਾਣਾ, ਆਉਂਦਿਆਂ ਹੋਇਆਂ ਨੂੰ ਬਾਗੇ ਵਾਲੇ ਜਾਣਾ ਆਉਣਾ ਪੈਣਾ।
ਹੂੰ।